ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਆਪਣਾ ਕੀਮਤੀ ਸਮਾਂ ਕੱਢ ਕੇ ਇਸ ਵੀਡੀਓ ਨੂੰ ਇੱਕ ਵਾਰ ਜ਼ਰੂਰ ਦੇਖੋ ਜੀ, ਤੁਹਾਨੂੰ ਬਹੁਤ ਕੁਝ ਸਿੱਖਣ ਵਾਸਤੇ ਮਿਲੂਗਾ। ਨੰਬਰ ਇੱਕ, ਕੱਚਾ ਦੁੱਧ ਗਾਂ ਦਾ ਦੁੱਧ ਚਿਹਰੇ ਤੇ ਰੂੰ ਦੇ ਨਾਲ ਲਗਾਓ। ਇਹ ਚਿਹਰੇ ਨੂੰ ਡੀਪ ਕਲੀਨ ਕਰਦਾ ਹੈ, ਟੈਨਿੰਗ ਹਟਾਉਂਦਾ ਹੈ, ਨਮੀ ਪ੍ਰਦਾਨ ਕਰਦਾ ਹੈ। ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਪੰਜ ਮਿੰਟ ਲਗਾਓ, ਫਿਰ ਚਿਹਰੇ ਨੂੰ ਧੋ ਲਵੋ ਜੀ। ਨੰਬਰ ਦੋ, ਮਲਾਈ ਅਤੇ ਹਲਦੀ। ਇੱਕ ਚਮਚ ਮਲਾਈ, ਇੱਕ ਚੁਟਕੀ ਹਲਦੀ ਮਿਕਸ ਕਰਕੇ ਚਿਹਰੇ ਤੇ ਲਗਾਓ। ਸਕਿਨ ਤੇ ਚਮਕ ਆਉਂਦੀ ਹੈ, ਦਾਗ ਧੱਬੇ ਦੂਰ ਹੋ ਜਾਂਦੇ ਹਨ, ਸਕਿਨ ਟਾਈਟ ਕਰਦਾ ਹੈ। ਹਫ਼ਤੇ ਵਿੱਚ ਦੋ ਵਾਰ ਜ਼ਰੂਰ ਲਗਾਓ ਜੀ। ਨੰਬਰ ਤਿੰਨ, ਦੁੱਧ ਅਤੇ ਵੇਸਣ। ਇੱਕ ਚਮਚ ਵੇਸਣ ਵਿੱਚ ਥੋੜ੍ਹਾ ਜਿਹਾ ਦੁੱਧ ਮਿਕਸ ਕਰਕੇ ਪੇਸਟ ਬਣਾ ਲਓ। ਡੈੱਡ ਸਕਿਨ ਹਟਾਉਂਦਾ ਹੈ, ਰੰਗ ਸਾਫ਼ ਕਰਦਾ ਹੈ, ਔਲੀ ਸਕਿਨ ਦੇ ਲਈ ਵਰਦਾਨ ਹੈ। ਇਸ ਨੂੰ ਸਕਰਬ ਦੀ ਤਰ੍ਹਾਂ ਦੋ ਮਿੰਟ ਰਗੜੋ, ਫਿਰ ਧੋ ਲਵੋ ਜੀ। ਨੰਬਰ ਚਾਰ, ਦੁੱਧ ਅਤੇ ਚੌਲਾਂ ਦਾ ਆਟਾ। ਇੱਕ ਚਮਚ ਚੌਲਾਂ ਦਾ ਆਟਾ ਦੁੱਧ ਵਿੱਚ ਮਿਕਸ ਕਰਕੇ ਮਾਸਕ ਬਣਾ ਲਵੋ। ਸਕਿਨ ਨੂੰ ਸਮੂਥ ਬਣਾਉਂਦਾ ਹੈ, ਝੁਰੜੀਆਂ ਘੱਟ ਕਰਦਾ ਹੈ, ਚਿਹਰੇ ਦੀ ਚਮਕ ਵਧਾਉਂਦਾ ਹੈ। ਹਫ਼ਤੇ ਵਿੱਚ ਦੋ ਵਾਰ ਜ਼ਰੂਰ ਲਗਾਓ ਜੀ। ਨੰਬਰ ਪੰਜ, ਦੁੱਧ ਅਤੇ ਨਿੰਬੂ। ਦੁੱਧ ਵਿੱਚ ਕੁਝ ਨਿੰਬੂ ਦੀਆਂ ਬੂੰਦਾਂ ਮਿਕਸ ਕਰੋ, ਫਿਰ ਆਪਣੇ ਚਿਹਰੇ ਤੇ ਲਗਾਓ। ਪਿਗਮੈਂਟੇਸ਼ਨ ਅਤੇ ਛਾਈਆਂ ਦੇ ਵਾਸਤੇ ਬਿਹਤਰੀਨ ਹੈ, ਸਕਿਨ ਨੂੰ ਬਰਾਈਟ ਕਰਦਾ ਹੈ। ਨੰਬਰ ਛੇ, ਉਪਮਾ ਵਰਗੇ ਹੋਟਲ ਦਾ ਸਵਾਦ ਚਾਹੀਦਾ ਤਾਂ ਥੋੜ੍ਹਾ ਅਦਰਕ ਪੇਸਟ ਅਤੇ ਘਿਓ ਪਾ ਦਿਓ, ਫਲੇਵਰ ਬ੍ਰੇਕਫਾਸਟ ਬਣ ਜਾਵੇਗਾ। ਨੰਬਰ ਸੱਤ, ਰੈਸਮੂਦ ਡੋਸਾ। ਪਾਣੀ ਵਿੱਚ ਭੇਣ ਦੇ ਟਾਈਮ ਇੱਕ ਚਮਚ ਚੌਲਾਂ ਦੇ ਨਾਲ ਅੱਧਾ ਚਮਚ ਮੇਥੀ ਜ਼ਰੂਰ ਪਾਓ ਜੀ। ਨੰਬਰ ਅੱਠ, ਪੋਹਾ ਫੁੱਲਣ ਵਰਗਾ ਬਣਾਉਣਾ ਹੈ ਤਾਂ ਉਸ ਨੂੰ ਚੰਗੀ ਤਰ੍ਹਾਂ ਧੋ ਕੇ ਦਸ ਮਿੰਟ ਉੱਪਰ ਢੱਕਣ ਦੇ ਕੇ ਰੱਖੋ, ਪੋਹਾ ਫੁੱਲ ਫੁੱਲਾ ਹੋ ਜਾਵੇਗਾ।
ਨੰਬਰ ਨੌਂ, ਪੈਰਾਮਿਕ ਵੇਸਣ ਚੀਲਾ ਅਤੇ ਮੈਡੀਸਨ ਹਲਦੀ ਮਿਲਾਓ। ਵੇਸਣ ਵਿੱਚ ਕੱਦੂਕਸ਼ ਕੀਤੀ ਹੋਈ ਗਾਜਰ ਅਤੇ ਪੁਦੀਨਾ ਪਾਓ, ਸਵਾਦ ਅਤੇ ਸਿਹਤ ਦੋਨੋਂ। ਨੰਬਰ ਦਸ, ਸੈਂਡਵਿਚ ਹੈਲਦੀ ਬਣਾਉਣਾ ਹੈ ਤਾਂ ਬ੍ਰੈਡ ਵਿੱਚ ਬੈਟਰ ਦੀ ਜਗ੍ਹਾ ਦਹੀਂ ਅਤੇ ਪੁਦੀਨੇ ਦੀ ਚਟਨੀ ਲਗਾਓ। ਨੰਬਰ ਗਿਆਰਾਂ, ਤੁਲਸੀ, ਅਦਰਕ, ਕਾਲੀ ਮਿਰਚ ਅਤੇ ਗੁੜ ਨੂੰ ਪਾਣੀ ਵਿੱਚ ਉਬਾਲ ਕੇ ਪੀਣ ਦੇ ਨਾਲ ਜ਼ੁਕਾਮ, ਬੁਖਾਰ, ਖਾਂਸੀ ਤੋਂ ਰਾਹਤ ਮਿਲਦੀ ਹੈ। ਨੰਬਰ ਬਾਰਾਂ, ਮਲੱਠੀ, ਦਾਲਚੀਨੀ ਅਤੇ ਲੌਂਗ ਦਾ ਕਾੜ੍ਹਾ ਬਣਾ ਕੇ ਜ਼ਰੂਰ ਪੀਓ, ਗਲੇ ਦੀ ਖਾਰਸ਼ ਦੂਰ ਹੁੰਦੀ ਹੈ। ਨੰਬਰ ਤੇਰਾਂ, ਦਹੀਂ, ਸ਼ਹਿਦ ਅਤੇ ਦੁੱਧ ਪੀਣ ਦੇ ਨਾਲ ਵਾਇਰਲ ਤੋਂ ਬਚਾਅ ਹੋ ਸਕਦਾ ਹੈ। ਨੰਬਰ ਚੌਦਾਂ, ਨਿੰਬੂ, ਪੁਦੀਨਾ ਅਤੇ ਜੀਰਾ ਪਾਣੀ ਪੀਣ ਦੇ ਨਾਲ ਗਰਮੀ ਅਤੇ ਉਲਟੀਆਂ ਰੁਕ ਜਾਂਦੀਆਂ ਹਨ। ਨੰਬਰ ਪੰਦਰਾਂ, ਸੁੰਢ, ਮਿਸ਼ਰੀ ਅਤੇ ਤੁਲਸੀ ਦਾ ਕਾੜ੍ਹਾ ਪੀਣ ਦੇ ਨਾਲ ਰੋਗ ਠੀਕ ਹੋ ਜਾਂਦੇ ਹਨ। ਨੰਬਰ ਸੋਲਾਂ, ਗਰਮ ਮਸਾਲੇ ਦਾ ਓਵਰ ਯੂਜ਼ ਨਾ ਕਰੋ, ਫਲੇਵਰ ਡੀਮੋਨੇਟ ਹੋਵੇਗਾ। ਸੰਤੁਲਨ ਬਣਾਈ ਰੱਖਣਾ ਹੀ ਅਸਲੀ ਸ਼ੇਫ ਦੀ ਪਹਿਚਾਣ ਹੈ। ਨੰਬਰ ਸਤਾਰਾਂ, ਹਰੀ ਮਿਰਚ ਨੂੰ ਫਰੈਸ਼ ਰੱਖੋ। ਟੰਡਲ ਉਤਾਰ ਕੇ ਪੇਪਰ ਵਿੱਚ ਲਪੇਟ ਕੇ ਫਰਿੱਜ ਵਿੱਚ ਰੱਖੋ, ਦਸ ਦਿਨ ਤੱਕ ਫਰੈਸ਼ ਰਹੇਗੀ। ਨੰਬਰ ਅਠਾਰਾਂ, ਧਨੀਏ ਪਾਊਡਰ ਵਿੱਚ ਸਵਾਦ ਘੱਟ ਲੱਗ ਰਿਹਾ ਹੈ, ਸੁੱਕਾ ਭੁੰਨ ਕੇ ਪੀਸ ਲਵੋ, ਫਰਕ ਖੁਦ ਜਾਣ ਜਾਓਗੇ। ਨੰਬਰ ਉੱਨੀ, ਲੌਂਗ ਨੂੰ ਮਸਾਲਿਆਂ ਵਿੱਚ ਕਿਸ ਤਰ੍ਹਾਂ ਮਿਕਸ ਕਰੀਏ? ਸ਼ੁਰੂਆਤ ਵਿੱਚ ਭੁੰਨ ਕੇ ਇਸ ਦੀ ਤੀਵਰਤਾ ਪੂਰੇ ਖਾਣੇ ਵਿੱਚ ਉਤਰ ਜਾਊਗੀ। ਨੰਬਰ ਵੀਹ, ਕਿਚਨ ਵਿੱਚ ਮਸਾਲਿਆਂ ਦੀ ਅਲਮਾਰੀ। ਸਭ ਤੋਂ ਉੱਪਰ ਹਲਕੀ ਖੁਸ਼ਬੂ ਵਾਲੇ, ਨੀਚੇ ਤਿੱਖੇ ਵਾਲੇ, ਤਾਂ ਕਿ ਇੱਕ ਦੂਸਰੇ ਦੀ ਖੁਸ਼ਬੂ ਨਾ ਚੜ੍ਹੇ। ਨੰਬਰ ਇੱਕੀ, ਇੱਕ ਅੰਜੀਰ ਅਤੇ ਇੱਕ ਛੁਹਾਰਾ ਹਰ ਰੋਜ਼ ਖਾਣ ਦੇ ਨਾਲ ਸਰੀਰ ਵਿੱਚ ਤਾਕਤ ਆਉਂਦੀ ਹੈ। ਨੰਬਰ ਬਾਈ, ਗਰਮ ਪਾਣੀ ਵਿੱਚ ਨਿੰਮ ਦੇ ਪੱਤੇ ਉਬਾਲ ਕੇ ਨਹਾਉਂਦੇ ਹਾਂ ਤਾਂ ਆਪਣੇ ਸਰੀਰ ਤੇ ਫੋੜੇ ਫਿੰਸੀਆਂ ਦੇ ਦਾਗ ਦੂਰ ਹੋ ਜਾਂਦੇ ਹਨ।
ਨੰਬਰ ਤੇਈ, ਰਾਤ ਨੂੰ ਸੌਣ ਤੋਂ ਪਹਿਲਾਂ ਦੁੱਧ ਵਿੱਚ ਖਜੂਰ ਉਬਾਲ ਕੇ ਖਾਣ ਦੇ ਨਾਲ ਸਰੀਰ ਫਿੱਟ ਰਹਿੰਦਾ ਹੈ ਤੇ ਤਾਕਤ ਆਉਂਦੀ ਹੈ। ਨੰਬਰ ਚੌਵੀ, ਦਿਨ ਵਿੱਚ ਦਸ ਮਿੰਟ ਸਾਹ ਦੀ ਕਸਰਤ ਕਰਦੇ ਹਾਂ, ਬਹੁਤ ਆਰਾਮ ਮਿਲਦਾ ਹੈ। ਨੰਬਰ ਪੰਜੀ, ਅਰਦਾਸ ਕਰਨੀ, ਮੱਥਾ ਟੇਕਣਾ, ਆਪਣੀ ਰੂਹ ਨੂੰ ਤਾਕਤ ਮਿਲਦੀ ਹੈ। ਨੰਬਰ ਛੱਬੀ, ਕੋਈ ਵੀ ਤੜਕਿਆ ਤੇਲ ਵਾਰ-ਵਾਰ ਅਸੀਂ ਯੂਜ਼ ਕਰ ਰਹੇ ਹਾਂ ਤਾਂ ਫਿਰ ਸਾਫ਼ ਫਿਲਟਰ ਦੇ ਲਈ ਤੇਲ ਨੂੰ ਦੁਬਾਰਾ ਯੂਜ਼ ਕਰੋ। ਨੰਬਰ ਸਤਾਈ, ਫਰਾਈ ਪੈਨ ਨੂੰ ਪਹਿਲਾਂ ਗਰਮ ਕਰੋ। ਠੰਡੇ ਪੈਣ ਦੇ ਨਾਲ ਚੀਜ਼ਾਂ ਚੰਬੜ ਜਾਂਦੀਆਂ ਹਨ, ਗਰਮ ਪੈਣ ਦੇ ਨਾਲ ਕੁਰਕਰੀ ਬਣ ਜਾਵੇਗੀ। ਨੰਬਰ ਅਠਾਈ, ਭਿੰਡੀ ਤਲਣ ਦੇ ਨਾਲ ਕਿਚ-ਕਿਚ ਹਟਾਓ। ਪਹਿਲਾਂ ਲੂਣ ਲਾ ਕੇ ਥੋੜ੍ਹੀ ਦੇਰ ਰੱਖੋ, ਫਿਰ ਫਰਾਈ ਕਰੋ। ਨੰਬਰ ਉਨੱਤੀ, ਆਲੂ ਕੁਰਕੁਰੇ ਬਣਾਉਣ ਦਾ ਰਾਜ਼। ਆਲੂਆਂ ਨੂੰ ਪਾਣੀ ਵਿੱਚ ਭੇਂ ਕੇ ਸੁਕਾ ਲਓ, ਫਿਰ ਫਰਾਈ ਕਰੋ। ਨੰਬਰ ਤੀਹ, ਫਰਾਈ ਕਰਦੇ ਟਾਈਮ ਸਮੈਲ ਨਾ ਆਵੇ, ਨਿੰਮ ਦੇ ਦੋ ਪੱਤੇ ਤੇਲ ਵਿੱਚ ਪਾ ਦਿਓ, ਸਮੈਲ ਨਹੀਂ ਆਵੇਗੀ। ਨੰਬਰ ਇਕੱਤੀ, ਅੱਖਾਂ ਦੇ ਥੱਲੋਂ ਕਾਲੇ ਘੇਰੇ ਦੂਰ ਕਰਨ ਦੇ ਵਾਸਤੇ ਖੀਰੇ ਦਾ ਰਸ ਜ਼ਰੂਰ ਲਗਾਓ ਜੀ। ਨੰਬਰ ਬੱਤੀ, ਲਸਣ ਨੂੰ ਜਲਦੀ ਛਿੱਲਣ ਵਾਸਤੇ ਗਰਮ ਪਾਣੀ ਵਿੱਚ ਡੋਬ ਕੇ ਰੱਖ ਦਿਓ, ਫਿਰ ਛਿੱਲੜਾਂ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਨਿਕਲ ਜਾਣਗੀਆਂ। ਨੰਬਰ ਤੇਤੀ, ਆਪਣੇ ਰਗ ਰਗ ਦੀ ਥਕਾਵਟ ਦੂਰ ਕਰਨੀ ਹੈ ਤਾਂ ਸਰੀਰ ਵਿੱਚ ਤਾਕਤ ਲਿਆਉਣੀ ਹੈ ਤਾਂ ਦੋ ਖਜੂਰ ਗਰਮ ਦੁੱਧ ਵਿੱਚ ਹਰ ਰੋਜ਼ ਪਾ ਕੇ ਪੀਓ ਜੀ। ਇਸ ਦੇ ਨਾਲ ਸਰੀਰ ਵਿੱਚ ਤਾਕਤ ਆਉਂਦੀ ਹੈ ਅਤੇ ਖੂਨ ਦੀ ਕਮੀ ਪੂਰੀ ਹੋਵੇਗੀ। ਨੰਬਰ ਚੌਂਤੀ, ਜੇਕਰ ਖੰਘ ਲੱਗੀ ਹੈ ਤਾਂ ਦੋ ਤਿੰਨ ਕਾਲੀਆਂ ਮਿਰਚਾਂ ਅਤੇ ਬਦਾਮ ਭੁੰਨ ਕੇ ਖਾ ਲਵੋ ਜੀ। ਨੰਬਰ ਪੈਂਤੀ, ਭਾਰ ਘੱਟ ਕਰਨ ਦੇ ਲਈ ਅਤੇ ਪੇਟ ਦੀ ਚਰਬੀ ਘੱਟ ਕਰਨ ਦੇ ਵਾਸਤੇ ਹਰ ਰੋਜ਼ ਸਲਾਦ ਇੱਕ ਪਲੇਟ ਭਰ ਕੇ ਜ਼ਰੂਰ ਖਾਓ ਜੀ। ਸਲਾਦ ਵਿੱਚ ਖੀਰਾ, ਚੁਕੰਦਰ, ਗਾਜਰ ਅਤੇ ਨਿੰਬੂ ਉੱਪਰ ਪਾ ਕੇ ਸਲਾਦ ਦਾ ਸੇਵਨ ਕਰੋ।
ਇੱਕ ਮਹੀਨੇ ਵਿੱਚ ਤੁਹਾਡਾ ਵਜ਼ਨ ਘੱਟ ਹੋਣਾ ਸ਼ੁਰੂ ਹੋ ਜਾਵੇਗਾ। ਨੰਬਰ ਛੱਤੀ, ਹਲਦੀ ਵਾਲਾ ਦੁੱਧ ਪੀਣ ਦੇ ਨਾਲ ਜੋੜਾਂ ਦੇ ਦਰਦ ਅਤੇ ਬੁਖਾਰ ਹੋਣ ਤੋਂ ਬਾਅਦ ਦੁੱਧ ਪੀਂਦੇ ਹਾਂ ਤਾਂ ਸਾਡੀ ਤਾਕਤ ਦੀ ਰਿਕਵਰੀ ਪੂਰੀ ਹੋ ਜਾਂਦੀ ਹੈ। ਦੋਸਤੋ, ਜੇਕਰ ਸਾਡੀ ਵੀਡੀਓ ਚੰਗੀ ਲੱਗੀ ਹੈ ਤਾਂ ਹੋਰ ਵੀ ਲੋਕਾਂ ਤੱਕ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਹਰ ਕਿਸੇ ਦਾ ਭਲਾ ਹੋ ਸਕੇ। ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ। ਦੋਸਤੋ, ਜੇਕਰ ਸਾਡੀਆਂ ਵੀਡੀਓ ਤੁਹਾਨੂੰ ਚੰਗੀਆਂ ਲੱਗਦੀਆਂ ਹਨ ਤਾਂ ਸਾਡੇ ਚੈਨਲ ਨੂੰ ਜ਼ਰੂਰ ਸ਼ੇਅਰ ਕਰੋ ਔਰ ਬੈਲ ਆਈਕਨ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਕੋਈ ਵੀਡੀਓ ਤੁਹਾਡੇ ਕੋਲ ਪਹਿਲਾਂ ਪਹੁੰਚ ਜਾਵੇ। ਵੀਡੀਓ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।